ਚੜੀ ਰਹਿੰਦੇ ਨੇ।
ਹੋਰ ਫਿਰ ਚਾਚਾ ਕਿਵੇਂ ਆ?
ਪੂਰੇ ਵਧੀਆ, ਚੜ੍ਹਦੀ ਕਲਾ।
ਆਹ ਕੀ ਬਣਾ ਰਹੇ?
ਇਹ ਜੀ ਗੱਤਕਾਂ ਵਾਲਾ ਬਣਾ ਰਹੇ ਜੀ।
ਅੱਛਾ।
ਹਾਂ, ਸਾਡੇ ਖਾਲਸਾ ਜੀ ਸਰਦਾਈਆਂ ਸਿਖਾ ਰਹੇ ਨੇ ਨਾ।
ਹਾਂ, ਹਾਂ, ਹਾਂ।
ਉਹ ਬਣਾ ਰਹੇ ਨੇ ਜੀ।
ਅੱਛਾ, ਅੱਛਾ। ਮਿਸਤਰੀ ਜੀ ਹੋਰਾਂ ਦੀ ਆਪਾਂ ਪਹਿਲਾਂ ਵੀ ਵੀਡੀਓ ਬਣਾਈ ਸੀ, ਬਹੁਤ ਮਿਹਨਤੀ ਨੇ ਨਾ।
ਪੂਰੇ ਮਿਹਨਤੀ ਆ ਜੀ, ਪੂਰੀ ਏਕਤਾ ਜੀ ਇਹਨਾਂ ਦੀ।
ਹਾਂ, ਵੀ ਤੁਸੀਂ ਐਂ ਦੇਖ ਲਓ, ਦੋਨਾਂ ਭਰਾਵਾਂ ਦੀ ਇੰਨੀ ਬਣਦੀ ਨਹੀਂ ਹੁੰਦੀ ਨਾ।
ਘੱਟੋ ਘੱਟ ਇਹਨਾਂ ਨੇ 30-40 ਕਿਲੋਮੀਟਰ ਰੋਜ਼ ਦਾ ਕੱਢਣਾ ਸਾਈਕਲ ਤੇ।
ਅੱਛਾ ਜੀ।
ਹਾਂਜੀ, 10 ਪਿੰਡਾਂ ਦਾ ਫੇਰਾ ਇਹਨਾਂ ਦਾ।
ਅੱਛਾ, ਅੱਛਾ।
ਹਾਂਜੀ।
ਵੀ ਐਂ ਵਧੀਆ ਮਿਲ ਕੇ ਰਹਿੰਦੇ ਆ, ਲੜਦੇ ਨਹੀਂ ਦੇਖੇ ਕਿਤੇ।
ਇੱਕ ਸਾਥ ਇਕੱਠੇ ਇੱਕ ਭਾਂਡੇ ਰੋਟੀ ਖਾਂਦੇ ਜੀ।
ਅੱਜ ਤਾਂ ਮੈਚਿੰਗ ਕਰਕੇ ਵੀ ਪਾਈ ਫਿਰਦੇ ਆ।
ਹਾਂ, ਕਰਦੇ ਨੇ ਤੀਵੀਂ ਆਦਮੀ ਥੋੜ੍ਹਾ।
ਸਹੀ ਗੱਲ ਹੈ।
ਬਣਾ ਦੇ ਕਦੇ।
ਹਾਂ।
ਇਹ ਪੱਖੋ, ਰੁੜੇਕੇ, ਘੁਣਸ, ਘੁਣਸ, ਵੱਡੀ ਖੁੱਡੀ, ਛੋਟੀ ਖੁੱਡੀ, ਹੰਡਿਆਇਆ, ਧੌਲਾ, ਛੰਨਾ ਭੈਣੀ, ਸਾਰੇ ਪਿੰਡਾਂ ਦੇ।
ਹਾਂ। ਕਾਲੇ ਕੇ।
ਕਾਲੇ ਕੀ,
ਬਦਰਾ ਹੋ ਗਿਆ।
ਭੈਣੀ ਜੱਸਾ।
10-12 ਪਿੰਡਾਂ ਦਾ ਫੇਰਾ ਹੈਗਾ।
ਮੈਨੂੰ ਲੱਗਦਾ ਕੋਈ ਪਹਿਲੇ ਮਿਸਤਰੀ ਹੋਣਗੇ ਨਾ।
ਬਿਲਕੁਲ, ਹਾਂ।
ਪੁਰਾਣਾ ਮਾਡਲ ਹੈ।
ਇਹ ਚੀਜ਼ ਵਿੱਚ ਜਿਹੜੀ ਮੋਬਾਈਲ ਦੁਕਾਨ ਹੈ, ਇਹ ਮਤਲਬ ਇਹਦੀ ਪਹਿਲੀ ਹੈ।
ਸਹੀ ਗੱਲ ਹੈ।
ਪਾਈਆਂ ਸਵਾ ਕੇ ਕਿੱਥੇ ਜਾਂਦੇ ਫਿਰਦੇ ਫਿਰਦੇ। ਅਸੀਂ ਇਕੱਠੇ ਰਹਿੰਦੇ ਹਾਂ। ਜੇ ਇੱਕ ਨਾ ਆਵੇ, ਦੂਆ ਉਹਦੀ ਕਹੂਗਾ, "ਕਿੱਧਰ ਗਿਆ?"
ਅੱਛਾ।
ਮੈਂ ਸੱਦ ਕੇ ਲਿਆਵਾਂ ਉਹਨੂੰ।
ਅੱਛਾ, ਅੱਛਾ।
ਕਈ ਵਾਰ ਰਾਤ ਨੂੰ ਬੁਲਾ ਕੇ ਵੀ ਖੜਦੇ ਨੇ।
ਅੱਛਾ। ਭਰਾਵਾਂ ਦਾ ਇੰਨਾ ਪਿਆਰ ਹੁੰਦਾ ਨਹੀਂ ਹੈ ਨਾ, ਨਹੀਂ।
ਇਹਨਾਂ ਦਾ ਪੂਰਾ ਇੱਕ ਹੈ ਜੀ।
ਸਹੀ ਗੱਲ ਹੈ।
ਹਾਂ ਜੀ, ਬਾਈ ਜੀ, ਸਾਡੇ
ਕਿਹੜਾ ਪਿੰਡ ਹੈ ਜੀ ਤੁਹਾਡਾ?
ਇਹਨੂੰ ਕੀ ਕਿਹਾ ਜਾਊਗਾ ਜੀ?
ਕਿਹਨੂੰ?
ਤਿਆਰ ਹੋ ਗਿਆ।
ਇਹ ਗੱਤਕਾ ਖੇਡਣਾ ਜੱਟ ਉਹ ਹੈ, ਕੀ ਨਾਂ ਇਹਨਾਂ ਨੂੰ ਪਤਾ ਹੈ।
ਇਹ ਬਾਬਾ ਜੀ ਦੱਸਣਗੇ।
ਹੈਂ?
ਅੱਛਾ।
ਹਾਂ, ਬਣਾਇਆ ਉਹ, ਆਹ ਚੀਜ਼ ਆ ਸਾਡੇ ਕੋਲ ਪੜੀ ਹੈ।
ਦਿਖਾਓ।
ਫੜਾਓ ਵੀ।
ਇਹਦੇ ਹਥਿਆਰ ਤਿਆਰ ਕਰਦੇ ਅਸੀਂ ਖਾਲਸੇ ਦੇ।
ਅੱਛਾ, ਹਾਂ, ਹਾਂ, ਠੀਕ ਆ।
ਆਹ ਮਤਲਬ ਸਪੋਰਟ ਵਾਸਤੇ ਇਹਦੇ।
ਆਪਾਂ ਆਨਲਾਈਨ ਮਿਸਤਰੀ ਕਹਿ ਸਕਦੇ ਇਹਨਾਂ ਨੂੰ।
ਹਾਂ ਜੀ, ਮੋਬਾਈਲ ਕਰੋ ਤੇ ਆਨਲਾਈਨ ਕਰੋ।
ਸਹੀ ਗੱਲ ਹੈ।
ਤੁਰਦੇ ਫਿਰਦੇ ਅਮਨ ਸ਼ਾਂਤੀ ਵਾਲੇ ਮਿਸਤਰੀ।
ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਠੰਡੇ ਸੁਭਾਅ ਦੇ।
ਤਾਂ ਹੀ ਸਰਦਾਈ ਵਾਲੇ ਬਾਬੇ ਕੋਲ ਬੈਠੇ ਆ।
ਹਾਂਜੀ, ਹਾਂਜੀ, ਬਿਲਕੁਲ, ਤਾਂ ਹੀ ਤਾਂ ਬਿਠਾਏ ਨੇ।
ਸਹੀ ਗੱਲ ਆ।
ਇਹ ਐਂ ਵੀ ਇਹਨਾਂ ਦੇ ਪੁਰਾਣਾ ਵਿਰਸਾ ਯਾਦ ਆ, ਹੋਰ ਛੱਡ ਗਏ।
ਸਹੀ ਗੱਲ ਆ, ਸਹੀ ਗੱਲ ਆ ਜੀ, ਸਹੀ ਗੱਲ ਆ।
ਬਹੁਤ ਥਾਂ ਨਹੀਂ ਹੋ ਰਿਹਾ, ਬਹੁਤ ਥਾਂ ਨਹੀਂ ਹੋ ਰਿਹਾ। ਜਿਵੇਂ ਘੁਮਿਆਰਾਂ ਵਾਲਾ ਹੋ ਗਿਆ ਸਿਸਟਮ।
ਸਾਰਾ ਬਦਲ ਗਿਆ, ਇਹਨਾਂ ਨੇ ਛੱਡਿਆ ਨਹੀਂ ਆਪਦਾ ਉਹ ਵਿਰਸਾ। ਹਾਂ। ਹਰੀ ਕਾਇਮ ਨੇ ਉਹਦੇ ਤੇ।
ਸਹੀ ਗੱਲ ਆ।
ਮੇਰਾ ਹੋਣਗੇ ਇੱਕ ਦੋ ਮਿਸਤਰੀ ਇਹ।
ਸਾਨੂੰ ਇਸੇ ਚੀਜ਼ ਦਾ ਬੈਰ ਹੈ ਜੀ।
ਹਾਂ ਜੀ।
ਹੋਰ ਕੋਈ ਬੈਰ ਨਹੀਂ, ਆਹੀ ਚੀਜ਼ ਦਾ ਬੈਰ ਕਮਰਾ।
ਅੱਛਾ। ਵੀ ਤੁਹਾਡਾ
ਮੇਨ ਇਹਨਾਂ ਦਾ ਮੇਨ ਮਕਸਦ ਹੈ ਵੀ 10-20, 50 ਬੰਦੇ ਨਾ ਮਿਲਣਗੇ ਨਾ ਦਿਨੇ। ਹਾਂ। ਮਤਲਬ ਇਹਨੂੰ ਇੱਕ ਤਰ੍ਹਾਂ ਦਾ ਨਸ਼ਾ ਹੀ ਹੈ।
ਹਾਂ।
ਅੱਛਾ।
ਇਹ ਆਪਾਂ ਕੱਲ੍ਹ ਵਾਲਾ
ਸਾਡੇ ਪੰਡਿਤ ਜੀ ਗੱਡੀਆਂ ਦੇ ਮਾਹਰ ਨੇ।
ਹਾਂ।
ਇਹ ਗੱਡੀਆਂ ਦੇ ਮਾਹਰ ਨੇ, ਗੱਲਬਾਤ ਕਰਨੀ ਹੁੰਦੀ ਹੈ।
ਸਹੀ ਗੱਲ ਆ।
ਇਹ ਗੱਡੇ ਦੇ ਮਾਹਰ ਨੇ।
ਸਹੀ ਗੱਲ ਆ।
ਬਾਹਰ ਦਰ ਜਾਣਾ, ਕਿਸੇ ਨੂੰ ਪੁੱਛਣ ਦੀ ਲੋੜ ਨਹੀਂ, ਆਪ ਹੀ ਜਾਂਦੇ ਆ।
ਸਹੀ ਗੱਲ।
ਚਾਹੇ ਕਿਤੇ ਮਰਜ਼ੀ ਵਗ ਜਾਏ, ਚੰਡੀਗੜ੍ਹ ਨਹੀਂ ਜਾਏਗੀ।
ਸਹੀ ਗੱਲ।
ਪੱਕੇ ਨੇ ਜੀ ਇਹ।
ਇਹ ਤਾਂ ਗੱਲ ਹੈ, ਇਹਨਾਂ ਦੀ ਇੰਟਰਵਿਊ ਵੀ ਕਰਨੀ ਆ ਆਪਾਂ।
ਹਾਂ, ਇਹ ਬਹੁਤ ਇੱਕ ਨੰਬਰ ਹੈ। ਧੌਲੇ ਪਹਿਲਾ ਨੰਬਰ ਤੋਂ ਨੇ ਭਾਈ।
ਹਾਂ।
ਮੈਂ ਵੀ ਜਦੋਂ ਕਿਤੇ ਜਾਣਾ ਹੁੰਦਾ, ਇਹਨਾਂ ਦੀ ਪੁੱਛਦਾ ਹੁੰਦਾ ਰਸਤਾ।
ਵਾਹ, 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 ਵਾਹ।
ਮਿਸਤਰੀ ਪਤਲਾ ਨਹੀਂ ਹੋ ਗਏ?
ਹੈਂ?
ਪਤਲਾ ਨਹੀਂ ਹੋ ਗਏ?
ਇੰਨਾ ਪਤਲਾ ਨਹੀਂ ਕਰਦੇ। ਅਰੇ ਮਾਰ ਕੇ ਸਫਾਈ ਕਰ।
ਹਾਂ। ਉਸ ਤੋਂ ਵੀ ਹਿਸਾਬ ਹੋਊਗਾ ਇਹ।
ਹਾਂ, ਹਾਂ, ਹਾਂ। ਇਹ ਤਾਂ ਮੋਟਾ ਤਾਂ ਫਿਰ ਬਰੀਕ ਦਾ ਮਾਰਾਂਗੇ। ਹਾਂਜੀ, ਮੋਟੀ ਬੰਦੇ ਨਾ, ਕਹਿ ਮੋਟੀ ਪਾ ਕੇ ਫਿਰ ਪਤਲੀ ਕਰਾਂਗੇ। ਹਾਂ, ਵੱਡਾ ਬੁਰਸ਼ ਫਿਰ ਰੇਗ ਮਾਰ ਮਾਰਾਂਗੇ।
ਇਹ ਇਹ ਜੀ ਤੁਹਾਡੇ ਨਾਲ ਲੜ ਲੁੜ ਪੈਂਦੇ ਆ ਛੋਟੇ ਮਿਸਤਰੀ?
ਨਹੀਂ, ਲੜੇ ਨਹੀਂ ਜੀ, ਛੋਟੇ ਭਰਾ ਨੇ। ਅੱਛਾ। ਇਹਨਾਂ ਨੂੰ ਆਹ ਕੰਮ ਵੱਧ ਹੁੰਦਾ, ਮੈਂ ਘਰ ਇੱਟਾਂ ਦਾ ਕੰਮ ਕਰਦਾ ਹੁੰਦਾ। ਅੱਛਾ। ਰਾਜ ਕੀਤਾ।
ਠੀਕ ਆ, ਠੀਕ ਆ।
ਸਾਡੇ ਵੇਲੇ ਕੰਮ ਜੀ ਬਾਹਲਾ ਕਰਦੇ ਹੁੰਦੇ। ਅੱਛਾ। ਜੇ ਮਜ਼ਦੂਰ ਕੰਮ ਤੇ ਆ ਕੇ ਦੁਬਾਰੇ ਨੱਕ ਨਹੀਂ ਸੀ ਕਰਦਾ।
ਹਾਂਜੀ, ਹਾਂ।
10-10 ਹਜ਼ਾਰ, 5-5 ਹਜ਼ਾਰ, 6-6 ਹਜ਼ਾਰ ਹੱਥੋਂ ਲਾ ਦੇ।
ਅੱਛਾ ਜੀ।
ਹਾਂ, ਡੂੜੀਆਂ ਕੰਧਾਂ 'ਚ।
ਠੀਕ ਹੈ।
ਅੱਗੇ ਕੰਧਾਂ ਡੂੜੀਆਂ ਹੁੰਦੀਆਂ ਸਾਡੇ ਵੇਲੇ।
ਸਹੀ ਗੱਲ ਹੈ।
ਹੁਣ 2000 ਲੈ ਕੇ ਮੁੰਡਾ ਕਹਿੰਦਾ ਮੇਰੀ ਢੂਹੀ ਦੁਖਣ ਲੱਗ ਗਈ। ਹਾਂ। ਅੱਜ ਜੋ ਲਾਹ ਨਹੀਂ ਸਕਦਾ। ਕਿੱਥੇ ਨਹੀਂ ਚਲਾਉਣੀ ਮਾਰਾਂਗੇ ਕਿ ਨਹੀਂ?
ਬਹੁਤ ਖੁਸ਼ੀ ਹੋਈ ਹੈ ਨਾ।
ਇਹਨਾਂ ਨੂੰ ਦੇਖ ਕੇ, ਹਾਂ ਜੀ, ਹੱਥਾਂ ਦੀ ਮਿਹਨਤ ਅੱਜ ਕੱਲ੍ਹ ਕੌਣ ਕਰਦਾ?
ਸਹੀ ਗੱਲ।
ਇਹਨਾਂ ਦੀ ਲਿਮਿਟ ਖਤਮ ਹੋਈ ਪਈ ਹੈ।
ਪਿੰਡ ਪਿੰਡ ਜਾ ਕੇ ਕੰਮ ਕਰਨਾ, ਹਨਾ?
ਕਿਰਤ ਵੀ ਕਰਨੀ, ਸੇਵਾ ਵੀ ਕਰਨੀ।
ਹਾਂ। ਅਰੇ ਪਿਆਰ ਰੱਖਣਾ, ਪਿਆਰ ਰੱਖਣਾ। ਮਿੱਠੇ ਤੇ।
ਸਹੀ ਗੱਲ।
ਮਿੱਠੇ ਨੀਵੀਂ ਨਾਨਕਾ।
ਮਤਲਬ ਇੱਕ ਤਾਂ ਇਹ ਹੁੰਦਾ ਨਾ ਵੀ ਜਿਹੜੇ ਕੋਈ ਪਿੰਡ 'ਚ ਲੱਗ ਗਿਆ, ਉਹ ਦੁੱਖਣਾ ਜਾਂ ਕੱਲ੍ਹ ਨੂੰ ਨਹੀਂ ਬੁਲਾਉਂਦਾ।
ਹਾਂ, ਹਾਂ।
ਅਗਰ ਇਹਨਾਂ ਨੂੰ ਅਗਲਾ ਮਤਲਬ ਜੇ ਨਾ ਵੀ ਜਾਣ।
ਬਾਈ, ਮਿਸਤਰੀ ਆਉਂਦੇ ਨਹੀਂ ਹੈਗੇ।
ਹਾਂ।
ਮਿਸਤਰੀ ਆਉਂਦੇ, ਮਿਸਤਰੀ ਆਉਂਦੇ ਨਹੀਂ।
ਕਰਦੇ ਨੇ, ਹਾਂ।
ਅੱਜ ਕੱਲ੍ਹ ਪੈਸੇ ਲੈ ਕੇ ਨਹੀਂ ਕੰਮ ਕਰਦਾ ਕੋਈ।
ਨਾ, ਨਾ। ਹੁਣ ਆਹ ਕੰਮ ਕਰਦੇ ਆ।
ਇਹ ਇੱਕ ਸੇਵਾ ਹੀ ਆ।
ਕਹਿੰਦੇ ਆ ਗਲਾਸ ਪਿਆਦਾ ਕਰੋ ਜੀ, ਠੀਕ ਹੈ। ਮਾਂ ਦਾ ਲਾਲਚ ਨਹੀਂ ਕਰਦੇ, ਮਾਂ ਨਾਲ ਨਹੀਂ ਜਾਂਦੀ। ਇਹ ਤਾਂ ਇੱਥੇ ਰਹੀ, ਪਿਆਰ ਨਾਲ ਜਾਊਗਾ।
ਬਸ। ਇਹ ਚੀਜ਼।
ਮਾਂ ਨਾਲ ਨਹੀਂ ਜਾਂਦੀ ਕਿਸੇ ਦੇ।
ਸਹੀ ਗੱਲ ਹੈ।
ਮੇਨ ਚੀਜ਼ ਤਾਂ ਇਹੀ।
ਅੱਜ ਫਿਰ ਕਿਹੜੇ ਕਿਹੜੇ ਪਿੰਡ ਜਾਏ ਜੀ?
ਅੱਜ ਇੱਥੇ ਵੀ ਰਾਜੇ ਆ।
ਅੱਛਾ।
ਗਰਮੀ ਵੱਧ ਕੇ ਨਾ ਗਏ ਨਹੀਂ।
ਅੱਛਾ, ਅੱਛਾ।
ਕਈ ਦਿਨ ਗਰਮੈਸ਼ ਵੱਧ ਹੈ। ਅੱਛਾ। ਥੋੜਾ ਦਿਮਾਗ ਦੱਬ ਕੇ, ਦੱਬ ਕੇ। ਦੱਬ ਕੇ, ਬੱਚਾ ਮਾਰੇ। ਲੈ ਕੱਢ ਕੇ ਮਾਰ। ਥੋੜੀ ਜਿਹੀ। ਮਾਰ, ਮਾਰ, ਮਾਰ।